राम राम ताऊ जी।
राम राम।
कौन सा गांव है ताऊ अपना जी?
मताना है जी।
मताना, शहर?
फतेहाबाद।
अच्छा, ये जमीन तो ताऊ अपनी नरम ही है उरे, है ना?
हाँ।
धान धून तो कोनी होंदा?
ना, धान कोनी है।
फिर रेट तो कम ही होगा जमीन का।
रेट का यकीन ना करो थे, कितना रेट है।
कितना का रेट है ताऊ?
ये बात 2 कनाल जगह है, 1.25 लाख रुपए की है।
2 कनाल, वो सामने कोठी दिख रही।
हाँ।
1.25 करोड़।
1.25 करोड़ रुपए की।
अच्छा, 2 कनाल 1.25 करोड़ मांग रहा है।
हाँ।
वैसे यदि काफ़ी ज़मीन में 5-7 किल्ले बेचने हो तो उसका क्या रेट है?
80-90 कम होने।
80-90 लाख रुपए किल्ले का।
किल्ले का।
ਅੱਛਾ, ਦੇਖ ਲਓ ਦੋਸਤੋ, ਆਪਣੇ ਲਾ ਲਓ ਵੀ ਇੰਨਾ ਰੇਟ ਕਿਤੇ ਨਹੀਂ ਹੈਗਾ ਔਰ 80 ਲੱਖ ਘੱਟੋ ਘੱਟ ਰੇਟ ਹੈ ਜੀ ਕਿੱਲੇ ਦਾ। ਨਾਲੇ ਜ਼ਮੀਨ ਜਮਾ ਨਰਮ ਹੈ, ਨਰਮਾ ਹੁੰਦਾ ਹੈ ਜਾਂ ਕਣਕ ਹੁੰਦੀ ਹੈ। ਇਹਦਾ ਕਾਰਨ ਕੀ ਹੈ ਤਾਊ ਜੀ ਇੰਨਾ ਰੇਟ ਵਧਣ ਦਾ ਜੀ?
ਇਹ ਨਇਆ ਬੱਸ ਸਟੈਂਡ ਆ ਗਿਆ, ਪਾਵਰ ਹਾਊਸ।
ਜਿਹੜਾ ਫਤਿਹਾਬਾਦ ਵਾਲਾ ਨਵਾਂ ਬੱਸ ਸਟੈਂਡ ਹੈ।
ਇਧਰ ਜੇਲ੍ਹ ਆ ਗਈ।
ਅੱਛਾ, ਉਰੇ ਜੇਲ੍ਹ ਬਣੂਗੀ।
ਹਾਂ, ਇਧਰ ਬਾਈਪਾਸ ਵੀ ਨਿਕਲਦਾ ਪਿਆ ਹੈ।
ਅੱਛਾ, ਪਹਿਲਾਂ ਕੀ ਰੇਟ ਤੀ ਤਾਊ ਇਹ, ਜਦੋਂ ਅੱਡਾ ਨਹੀਂ ਬਣਿਆ ਤੀ ਪਹਿਲਾਂ ਆਮ ਕੀ ਰੇਟ ਤੀ ਉਰੇ?
ਪਹਿਲੇ ਮੰਨ ਲਓ ਤੇ 40-45 ਦਾ ਰੇਟ ਹੈ।
ਪਹਿਲਾਂ ਸ਼ਹਿਰ ਲਵੇ ਕਰਕੇ 40-45 ਦਾ ਤੀ, ਤੇ ਹੁਣ ਇਹ ਬੱਸ ਸਟੈਂਡ ਬਣਨੇ ਕਰਕੇ ਤੇ ਜੇਲ੍ਹ ਵੀ ਉਰੇ ਬਣੂਗੀ, ਉਹਦੇ ਕਰਕੇ ਦੁੱਗਣਾ ਰੇਟ ਹੋ ਗਿਆ। ਨਾ ਸਹੀ ਬਾਤ ਹੈ ਤਾਊ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਦੋਸਤੋ। ਦੇਖੋ ਇੰਨਾ ਰੇਟ ਹੈ ਉਰੇ ਜ਼ਮੀਨ ਦਾ, ਤੁਸੀਂ ਲਾ ਲਓ ਜਮਾਂ ਮਾੜੀ ਜ਼ਮੀਨ ਹੈ। ਠੇਕਾ ਕੀ ਰੇਟ ਹੈ ਤਾਊ ਜ਼ਮੀਨ ਦਾ?
ਠੇਕਾ 40,000 ਰੁਪਏ।
40,000 ਨੂੰ ਠੇਕੇ ਤੇ ਆ। ਦੇਖੋ ਆਪਣੇ ਲਾ ਲਓ ਜੀ, ਜਿਹੜੀਆਂ ਚੰਗੀਆਂ ਜ਼ਮੀਨਾਂ ਨੇ 80-80 ਹਜ਼ਾਰ ਨੂੰ ਠੇਕਾ ਹੋ ਰਿਹਾ। ਠੇਕਾ ਵੀ ਕੁੱਲ 40,000 ਹੈ ਤੇ ਮੁੱਲ ਦਾ ਰੇਟ ਦੇਖੋ ਕਿੰਨਾ ਹੈ ਜੀ। ਧੰਨਵਾਦ ਜੀ।